ਔਰ ਮੈਂ ਫਿਰ ਅਰਜ਼ ਕਰਾਂ, ਜਦ ਜਪ ਜਾਪ ਬਣਦਾ ਹੈ, ਜਾਪ ਬੈਰਾਗ ਬਣਦਾ ਹੈ, ਬੈਰਾਗ ਅਰਦਾਸ ਬਣਦੀ ਹੈ, ਇਹ ਅਰਦਾਸ ਕਤਈ ਵਿਅਰਥ ਨਹੀਂ ਜਾਂਦੀ, ਫਿਰ ਇਹ ਅਰਦਾਸ ਆਨੰਦ ਬਣਦੀ ਹੈ। ਫਿਰ ਮਨੁੱਖ ਦੇ ਅੰਦਰ ਪ੍ਰਗਟ ਹੁੰਦਾ ਹੈ ਆਨੰਦ। ਫਿਰ ਮਨੁੱਖ ਦੇ ਅੰਦਰ ਪ੍ਰਮਾਤਮਾ ਜੋ ਪ੍ਰਗਟ ਹੁੰਦਾ ਹੈ, ਬਸ ਉਹ ਆਨੰਦ ਹੈ। ਭਾਰਤੀ ਰਿਸ਼ੀ ਮੁਨੀਆਂ ਨੇ ਕਿਹਾ ਹੈ, ਪ੍ਰਮਾਤਮਾ ਕੀ ਹੈ? ਸਤ ਚਿਤ ਆਨੰਦ। ਸਾਹਿਬ ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਸਤ ਸੁਹਾਣ ਸਦਾ ਮਨ ਚਾਉ। ਤੂੰ ਸਦਾ ਮਨ ਚਾਉ, ਆਨੰਦ ਸਰੂਪ ਹੈ, ਤੂੰ ਸੁੰਦਰ ਹੈ, ਤੂੰ ਸਤ ਹੈ। ਤੂੰ ਜੋ ਸਤ ਹੈ ਉਹ ਸੁੰਦਰ ਹੈ, ਜੋ ਸੁੰਦਰ ਹੈ ਉਹ ਆਨੰਦ ਹੈ। ਤੋ ਆਨੰਦ ਦੀ ਮੋਹਰ ਲਾਜ਼ਮੀ ਲਾਣੀ ਪੈਂਦੀ, ਮੰਜ਼ਿਲ ਸਾਡੀ ਆਨੰਦ। ਤੇ ਆਨੰਦ ਤੱਕ ਪਹੁੰਚਣ ਵਾਸਤੇ ਪਹਿਲੇ ਜਪ ਹੈ, ਫਿਰ ਜਾਪ ਹੈ, ਫਿਰ ਸਵਈਏ ਨੇ, ਫਿਰ ਚੌਪਈਏ। ਤੋ ਹਰ ਬਾਣੀ ਵਿੱਚ ਇੱਕ ਨਜ਼ਰੀਆ ਹੈ। ਜਪਜੀ ਸਾਹਿਬ ਤੋਂ ਤੂੰ ਕੀ ਪ੍ਰੇਰਣਾ ਲੈਣੀ ਹੈ? ਪੁਰਖਾ ਇਤਨੀ ਗੱਲ ਸਮਝ ਲਈ ਕਿ ਤੂੰ ਜਪ ਕਿਸ ਦਾ ਕਰਨਾ ਹੈ। ਬੰਦਾ ਬੰਦਿਆਂ ਦੇ ਅੱਗੋਂ ਝੋਲੀ ਪਿਆ ਅੱਡਦਾ ਹੈ। ਤੇ ਮੈਂ ਫਿਰ ਅਰਜ਼ ਕਰਾਂ, ਜੇ ਸਾਰੇ ਆਨੰਦ ਪ੍ਰਭੂ ਦੇ ਹੱਥ ਦੇ ਚ ਨੇ, ਈਸ਼ਵਰ ਦੇ ਹੱਥ ਦੇ ਚ ਨੇ, ਤਾਂ ਕਿਸੇ ਮਨੁੱਖ ਦੇ ਚ ਕੋਈ ਐਸੀ ਤਾਕਤ ਨਹੀਂ ਕਿਸੇ ਨੂੰ ਸਰਾਪ ਦੇ ਸਕੇ, ਕਿਸੇ ਨੂੰ ਵਰ ਦੇ ਸਕੇ। ਇਹ ਸਭ ਪ੍ਰਭੂ ਦੇ ਹੱਥ। ਜਰਾ ਮਰਾ ਤਾਪ ਸਿਰਤ ਸਾਪ ਸਭ ਹਰ ਕੇ ਵਸ ਹੈ, ਲਾਗ ਸਕੇ ਨਾ ਬਿਨ ਹਰ ਕੇ ਲਾਇਆ। ਗੁਰੂ ਗ੍ਰੰਥ ਸਾਹਿਬ ਦੀ ਪੰਕਤੀ ਮੈਂ ਤੁਹਾਡੇ ਸਾਹਮਣੇ ਰੱਖੀ। ਅਗਰ ਗੁਰੂ ਗ੍ਰੰਥ ਸਾਹਿਬ ਤੇ ਵਿਸ਼ਵਾਸ ਹੈ ਤਾਂ ਗੱਲ ਤੇ ਫਿਰ ਇਤਨੀ ਹੈ। ਕਿਸੇ 'ਚ ਕੋਈ ਤਾਕਤ ਨਹੀਂ ਤੁਹਾਨੂੰ ਕੋਈ ਸਰਾਪ ਦੇ ਦੇਵੇ, ਕਿਸੇ 'ਚ ਕੋਈ ਤਾਕਤ ਨਹੀਂ ਤੁਹਾਨੂੰ ਕੋਈ ਸੁੱਖ ਦੇ ਦੇਵੇ। ਪ੍ਰਭੂ ਦੇ ਹੱਥ 'ਚ ਹੈ, ਪਰਮਾਤਮਾ ਦੇ ਹੱਥ 'ਚ ਹੈ। ਤੇ ਪਰਮਾਤਮਾ ਹੀ ਆਨੰਦ ਹੈ, ਉਹਦਾ ਮਿਲਣਾ ਹੀ ਆਨੰਦ ਦਾ ਮਿਲਣਾ ਹੈ, ਉਹਦਾ ਵਿਛੜਨਾ ਹੀ ਦੁੱਖ ਹੈ, ਉਹਦਾ ਵਿਛੋੜਾ ਹੀ ਦੁੱਖ ਹੈ। ਪਰ ਆਨੰਦ ਤੱਕ ਪਹੁੰਚ ਸਕੀਏ ਕਰੀਏ ਕੀ? ਜਪ। ਜਪ ਕਿਸ ਦਾ ਕਰਨਾ ਹੈ? ਸੱਚ ਦਾ। ਜਪ ਕਦੋਂ ਕਰਨਾ ਹੈ? ਅੰਮ੍ਰਿਤ ਵੇਲੇ। ਔਰ ਜਪ ਕਿਵੇਂ ਕਰਨਾ ਹੈ? ਰਸਨਾ ਨਾਲ, ਔਰ ਕੋਈ ਤਰੀਕਾ ਨਹੀਂ, ਜ਼ਬਾਨ ਨਾਲ ਕਰਨਾ ਹੈ। ਰਸਨਾ ਗੀਦੀ ਬੋਲਤ ਰਾਮ। ਭਗਤ ਕਬੀਰ ਕਹਿੰਦੇ ਨੇ, ਕਬੀਰ ਮੇਰੀ ਸਿਮਰਨੇ ਰਸਨਾ ਉੱਪਰ ਰਾਮ। ਬਸ ਇਹੀ ਮੇਰੀ ਮਾਲਾ ਹੈ, ਜ਼ਬਾਨ ਚੱਲ ਰਹੀ ਹੈ, ਮਾਲਾ ਫਿਰ ਰਹੀ ਹੈ। ਔਰ ਕਹਿੰਦੇ ਨੇ ਜਪ ਜਦ ਆਨੰਦ ਬਣ ਜਾਏ, ਆਨੰਦ ਤੱਕ ਪਹੁੰਚ ਜਾਏ, ਫਿਰ ਜਦ ਰਸਨਾ ਵਾਹਿਗੁਰੂ ਵਾਹਿਗੁਰੂ ਆਖੇ ਤੇ ਬੜਾ ਰਸ ਹੈ। ਇੱਥੇ ਹੀ ਆ ਕੇ ਸਤਿਗੁਰੂ ਕਹਿੰਦੇ ਨੇ ਕਿ ਹੁਣ ਪ੍ਰਮਾਤਮਾ ਸਾਧਕ ਦੀ ਰਸਨਾ ਤੇ ਵਸ ਗਿਆ। ਪ੍ਰਭ ਜੀ ਬਸੇ ਸਾਧ ਕੀ ਰਸਨਾ। ਹੁਣ ਤੇ ਆਣ ਵਸਿਆ, ਹੁਣ ਤੇ ਆਣ ਬੈਠਾ, ਹੁਣ ਤੇ ਜਪ ਆਨੰਦ ਬਣ ਗਿਆ। ਹੁਣ ਨਿਰਾ ਜਪ ਨਹੀਂ ਹੈ, ਹੁਣ ਤੇ ਜਪ ਹੀ ਆਨੰਦ ਹੈ, ਜਪਦਾ ਤੇ ਆਨੰਦ ਹੈ। ਤਾਂ ਮੈਂ ਅਰਜ਼ ਕਰਾਂ, ਜਪ ਕਿਸ ਦਾ ਕਰਨਾ ਹੈ? ਸੱਚ ਦਾ। ਜਪ ਕਦੋਂ ਕਰਨਾ ਹੈ? ਅੰਮ੍ਰਿਤ ਵੇਲੇ। ਜਪ ਕਿਸ ਤਰ੍ਹਾਂ ਕਰਨਾ ਹੈ? ਰਸਨਾ ਨਾਲ। ਔਰ ਜਦ ਕੋਈ ਇਸ ਤਰ੍ਹਾਂ ਜਪ ਕਰੇ ਤਾਂ ਜਾਪ ਬਣ ਜਾਂਦਾ ਹੈ, ਉਹ ਝੁਕ ਜਾਂਦਾ ਹੈ, ਸਜਦੇ ਚਲਾ ਜਾਂਦਾ ਹੈ, ਨਿਰਮਾਣ ਹੋ ਜਾਂਦਾ, ਉਹਨੂੰ ਹੰਕਾਰ ਕਿਸੇ ਗੱਲ ਦਾ ਹੀ ਨਹੀਂ, ਝੁਕ ਗਿਆ, ਬਿਲਕੁਲ ਝੁਕ ਗਿਆ। ਤੇ ਜਦ ਜਪ ਜਾਪ ਬਣਦਾ ਹੈ, ਜਾਪ ਨੇ ਹੀ ਬੈਰਾਗ ਬਣ ਜਾਣਾ ਹੈ। ਹੁਣ ਦੁਨੀਆ ਦੀ ਕੋਈ ਸੰਪਦਾ, ਐਸ਼ੋ ਇਸ਼ਰਤ ਉਹਨੂੰ ਆਪਣੀ ਤਰਫ ਖਿੱਚ ਨਹੀਂ ਸਕੇਗੀ। ਸਭ ਕੁਝ ਹੁੰਦਿਆਂ ਹੋਇਆਂ ਬੈਰਾਗੀ ਰਹੇਗਾ।
ਸਭ ਕੁਝ ਦੇ ਹੁੰਦਿਆਂ ਹੋਇਆਂ ਸੁਰਤ ਉੱਚੀ ਰਹੇਗੀ, ਉਖੜੀ ਹੋਈ ਰਹੇਗੀ। ਤੇ ਜਦ ਬੈਰਾਗ ਦੀ ਪੀੜਾ ਚੋਂ ਲੰਘਦਾ ਹੈ ਤੇ ਅੰਦਰੋਂ ਅਰਦਾਸ ਚੱਲ ਨਿਕਲਦੀ ਏ। ਇਸੇ ਅਰਦਾਸ ਨੂੰ ਸਤਿਗੁਰੂ ਕਹਿੰਦੇ ਨੇ, ਬਿਰਥੀ ਕਦੇ ਨਾ ਹੋਵੇ ਜਨ ਕੀ ਅਰਦਾਸ, ਜੋ ਉਸ ਬੈਰਾਗ ਚੋਂ ਪੈਦਾ ਹੁੰਦੀ ਹੈ। ਕਿਉਂਕਿ ਬੈਰਾਗ ਤੱਕ ਤੇ ਪਹੁੰਚ ਗਿਆ, ਹੁਣ ਅਰਦਾਸ ਕਰਦਾ ਹੈ, ਪ੍ਰਭੂ ਤੇਰਾ ਵਿਛੋੜਾ ਤੇ ਮਹਿਸੂਸ ਹੋ ਗਿਆ, ਹੁਣ ਤੇਰਾ ਮਿਲਾਪ ਮਹਿਸੂਸ ਹੋਵੇ। ਇੰਨੀ ਮੈਂ ਅਰਜ਼ ਕਰਾਂ, ਪਹਿਲੇ ਇੰਨਾ ਤੇ ਮਹਿਸੂਸ ਹੋਵੇ ਵੀ ਰੱਬ ਤੋਂ ਅਸੀਂ ਵਿਛੜੇ ਹੋਏ ਹਾਂ। ਮਨੁੱਖ ਨੂੰ ਕਿੱਥੇ ਮਹਿਸੂਸ ਹੁੰਦਾ? ਕੋਈ ਮਹਿਸੂਸ ਹੀ ਨਹੀਂ। ਪੁੱਤਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ, ਮਿੱਤਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ, ਪਰਿਵਾਰ ਤੋਂ ਵਿਛੜੇ ਮਹਿਸੂਸ ਹੁੰਦਾ ਹੈ, ਗੁਰੂ ਤੋਂ ਵਿਛੜੇ ਮਹਿਸੂਸ ਹੁੰਦਾ ਹੈ, ਪਰਮਾਤਮਾ ਤੋਂ ਵਿਛੜੇ ਮਨੁੱਖ ਕੋਈ ਮਹਿਸੂਸ ਹੁੰਦਾ ਹੈ? ਕਿਉਂ ਨਹੀਂ ਆਉਂਦਾ? ਜਪ ਹੀ ਕੋਈ ਨਹੀਂ। ਜਪ ਕਰੇ ਤੇ ਜਪ ਜਾਪ ਬਣੇਗਾ, ਜਾਪ ਕਰੇ ਤੇ ਜਾਪ ਬੈਰਾਗ ਬਣੇਗਾ, ਮਹਿਸੂਸ ਹੋਵੇਗਾ ਮੈਂ ਵਿਛੜਿਆ, ਮੈਂ ਟੁੱਟਿਆ ਹੋਇਆ। ਤੇ ਜਿਉਂ ਉਸ ਨੂੰ ਵਿਛੋੜਾ ਮਹਿਸੂਸ ਹੋਵੇਗਾ, ਅਰਦਾਸ ਅੰਦਰੋਂ ਜਾਗੇਗੀ। ਹੋਰ ਕੁਝ ਕਰ ਨਹੀਂ ਸਕਦਾ, ਅਰਦਾਸ ਤੋਂ ਬਿਨਾਂ ਹੋਰ ਕੀ ਕਰ ਸਕਦਾ ਹੈ? ਹੋਰ ਬੰਦੇ ਕੋਲ ਹੈ ਕੀ? ਪ੍ਰਾਰਥਨਾ ਕਰਦਾ ਹੈ, ਕਹਿੰਦਾ ਹੇ ਪ੍ਰਭੂ, ਆਪਣੇ ਕਰਮਾਂ ਨਾਲ ਤੇ ਮੈਨੂੰ ਇਤਨਾ ਮਹਿਸੂਸ ਹੋਇਆ ਕਿ ਮੈਂ ਤੈਥੋਂ ਵਿਛੜਿਆ ਹੋਇਆ, ਹੁਣ ਤੂੰ ਬਖਸ਼ਿਸ਼ ਕਰ ਤੇ ਬਖਸ਼ਿਸ਼ ਕਰਕੇ ਮੈਨੂੰ ਮਿਲ, ਰਹਿਮਤ ਕਰਕੇ ਤੂੰ ਮੈਨੂੰ ਮਿਲ। ਤੋ ਅਰਦਾਸ ਹੈ, ਪ੍ਰਾਰਥਨਾ ਹੈ। ਤੇ ਜਦ ਬੈਰਾਗੀ ਹਿਰਦੇ ਚੋਂ ਅਰਦਾਸ ਨਿਕਲਦੀ ਏ, ਹਮਰੀ ਕਰੋ ਹਾਥ ਦੇ ਰੱਛਾ, ਵਾਕਈ ਰੱਛਾ ਉਸ ਦੀ ਹੋ ਜਾਂਦੀ ਏ। ਅਰਦਾਸ ਵਿਅਰਥ ਜਾਂਦੀ ਨਹੀਂ, ਆਨੰਦ ਦਾ ਜਨਮ ਹੋ ਜਾਂਦਾ, ਆਨੰਦ ਦੀ ਮੋਹਰ ਲੱਗ ਗਈ, ਆਨੰਦ ਪ੍ਰਗਟ ਹੋ ਗਿਆ। ਆਨੰਦ ਕਿਸੇ ਪਦਾਰਥ ਤੋਂ ਨਹੀਂ ਮਿਲਦਾ, ਗੁਰੂ ਤੋਂ ਮਿਲਦਾ ਹੈ, ਪ੍ਰਭੂ ਤੋਂ ਮਿਲਦਾ ਹੈ, ਅਕਾਲ ਪੁਰਖ ਤੋਂ ਮਿਲਦਾ ਹੈ। ਆਨੰਦ ਭਇਆ ਮੇਰੀ ਮਾਏ, ਸਤਿਗੁਰੂ ਮੈਂ ਪਾਇਆ। ਘਰ ਦੇ ਵਿੱਚ ਸੋਗ ਹੈ, ਗਮੀ ਹੈ, ਖੁਸ਼ੀ ਹੈ, ਕੋਈ ਵੀ ਸਮਾਗਮ ਹੈ, ਆਨੰਦ ਸਾਹਿਬ ਲਾਜ਼ਮੀ ਪੜ੍ਹਨਾ ਪੈਂਦਾ ਹੈ, ਇਸ ਵਾਸਤੇ ਕਿ ਐ ਬੰਦੇ ਤੇਰੀ ਮੰਜ਼ਿਲ ਆਨੰਦ ਹੈ, ਤੂੰ ਪਹੁੰਚਣਾ ਆਨੰਦ ਤੱਕ ਹੈ, ਤੇਰੀ ਚਾਹਤ ਆਨੰਦ ਹੈ, ਇਹੀ ਤੇਰਾ ਠਿਕਾਣਾ ਹੈ, ਇਹੀ ਤੇਰਾ ਘਰ ਹੈ। ਔਰ ਜਦ ਕੋਈ ਆਨੰਦ ਦੇ ਚਲਾ ਜਾਂਦਾ ਹੈ, ਉੱਥੇ ਫਿਰ ਜਨਮ ਨਹੀਂ, ਮਰਨ ਨਹੀਂ, ਦੁੱਖ ਨਹੀਂ, ਸੰਤਾਪ ਨਹੀਂ। ਗੁਰੂ ਨਾਨਕ ਦੇਵ ਜੀ ਮਹਾਰਾਜ ਕਹਿੰਦੇ ਨੇ, ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨਾ ਜਨਮ ਜਰਾ। ਹੁਣ ਆਨੰਦ ਦੇ ਵਿੱਚ ਘਰ ਬਣਾਇਆ, ਹੁਣ ਆਨੰਦ ਸਾਡਾ ਟਿਕਾਣਾ ਹੈ, ਹੁਣ ਆਨੰਦ ਤੱਕ ਅਸੀਂ ਪਹੁੰਚ ਗਏ। ਇਸ ਵਾਸਤੇ ਗੁਰੂ ਘਰ ਦੀ ਇਹ ਜਿਹੜੀ ਬਾਣੀ ਹੈ ਇਤਨੀ ਪ੍ਰਮਾਣਿਕ ਹੋ ਗਈ ਆਨੰਦ ਕਿ ਹਰ ਦੀਵਾਨ ਦੀ ਸਮਾਪਤੀ ਤੋਂ ਬਾਅਦ ਇਸ ਨੂੰ ਪੜ੍ਹਨਾ ਹੈ, ਤਾਂ ਕਿ ਬੰਦੇ ਨੂੰ ਚੇਤਾ ਰਹੇ, ਮੈਂ ਕਥਾ ਸੁਣੀ, ਮੈਂ ਕੀਰਤਨ ਸੁਣਿਆ, ਮੈਂ ਨਿਤਨੇਮ ਕੀਤਾ, ਮੈਂ ਜੋ ਕੁਝ ਵੀ ਧਾਰਮਿਕ ਕਰਮ ਕਰਦਾ, ਮੇਰੀ ਮੰਜ਼ਿਲ ਆਨੰਦ ਹੈ, ਮੈਂ ਪਹੁੰਚਣਾ ਆਨੰਦ ਤੱਕ ਹੈ। ਦੁੱਖ ਤੇ ਆਨੰਦ ਦੀ ਵਿਆਖਿਆ ਇਤਨੀ ਹੈ, ਜੋ ਦੁੱਖ ਦੇ ਚ ਹੈ ਸੰਸਾਰ ਦੇ ਚ ਹੈ, ਜੋ ਆਨੰਦ ਦੇ ਚ ਹੈ ਉਹ ਗੁਰੂ ਦੇ ਚ ਹੈ। ਬਸ ਇੰਨੀ ਗੱਲ ਹੈ। ਜੋ ਦੁੱਖ ਦੇ ਚ ਹੈ ਉਹ ਜਗਤ ਦੇ ਚ ਹੈ, ਜੋ ਆਨੰਦ ਦੇ ਚ ਹੈ ਉਹ ਪ੍ਰਮਾਤਮਾ ਦੇ ਚ ਹੈ। ਸਾਹਿਬ ਗੁਰੂ ਅਮਰਦਾਸ ਜੀ ਮਹਾਰਾਜ ਮਿਹਰਾਂ ਵਰਤਾਵਨ, ਆਨੰਦ ਦਾ ਜੋ ਇਹ ਅਮਰ ਕਲਾਮ ਆਪ ਨੇ ਉਚਾਰਨ ਕੀਤਾ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਪੰਜਾਂ ਬਾਣੀਆਂ ਦੇ ਰੂਪ ਵਿੱਚ ਆਨੰਦ ਸਾਹਿਬ ਸਾਡੇ ਸਾਹਮਣੇ ਰੱਖਿਆ। ਔਰ ਦੀਵਾਨ ਦੀ ਇਹ ਮਰਿਆਦਾ ਬਣ ਗਈ ਕਿ ਆਨੰਦ ਸਾਹਿਬ ਸਮਾਪਤੀ ਤੇ ਲਾਜ਼ਮੀ ਪੜ੍ਹਨਾ ਹੈ, ਲਾਜ਼ਮੀ ਪੜ੍ਹਨਾ ਹੈ, ਕਿਉਂਕਿ ਅਖੀਰ ਹੈ, ਸਾਡੀ ਮੰਜ਼ਿਲ ਹੈ, ਸਾਡਾ ਘਰ ਹੈ। ਸਤਿਗੁਰ ਰਹਿਮਤ ਕਰਨ ਕਿ ਸਾਡੀ ਰਸਨਾ ਜਪ ਕਰਨ ਲੱਗ ਪਏ, ਤੇ ਰਸਨਾ ਦਾ ਜਾਪ ਹਿਰਦੇ ਦਾ ਰਾਪ ਜਾਪ ਬਣ ਜਾਏ, ਅੰਦਰੋਂ ਫਿਰ ਜਾਪ ਨਿਕਲੇ, ਨਿਰਮਾਣਤਾ ਪੈਦਾ ਹੋ ਜਾਏ, ਫਿਰ ਬੈਰਾਗ ਪੈਦਾ ਹੋਵੇ, ਫਿਰ ਅੰਦਰੋਂ ਹੀ ਅਰਦਾਸ ਦਾ ਜਨਮ ਹੋਵੇ ਤੇ ਅਸੀਂ ਆਨੰਦ ਤੱਕ ਪਹੁੰਚ ਸਕੀਏ, ਪ੍ਰਮਾਤਮਾ ਤੱਕ ਪਹੁੰਚ ਸਕੀਏ। ਇਹ ਸੈਂਕੜੇ ਥਾਂ ਤੇ ਮੂਲ ਮੰਤਰ ਗੁਰਪ੍ਰਸਾਦ ਤੱਕ ਲਿਖਿਆ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੀ ਲਿਖਿਆ, ਜਿੱਥੇ ਜਾਓ ਤੁਸੀਂ ਅੱਗੇ। ਇੰਨਾ ਵੱਡਾ ਸਬੂਤ ਹੁੰਦੇ ਆਇਆਂ ਵੀ ਐਸਾ ਕਹਿਣਾ ਨਾਨਕ ਹੋਸੀ ਵੀ ਸੱਚ ਤੱਕ ਮੂਲ ਮੰਤਰ ਨਹੀਂ, ਉਹ ਜਪਜੀ ਸਾਹਿਬ ਹੈ, ਉਹ ਮੂਲ ਮੰਤਰ ਨਹੀਂ ਹੈ। ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਹੈ, ਗੁਰਮਤਿ ਦੇ ਤਮਾਮ ਵਿਦਵਾਨਾਂ ਦਾ ਫੈਸਲਾ। ਲੇਕਿਨ ਫਿਰ ਵੀ ਕੋਈ ਆਖੇ ਨਹੀਂ ਜੀ ਸਾਡੇ ਸੰਤ ਜੀ ਇੱਥੋਂ ਤੱਕ ਜਪਦੇ ਨੇ। ਸੰਤ ਜੀ ਨੂੰ ਹੁਣ ਮੰਨੀਏ ਕਿ ਗੁਰੂ ਗ੍ਰੰਥ ਸਾਹਿਬ ਨੂੰ ਮੰਨੀਏ? ਤੁਹਾਡੇ ਸੰਤ ਜੀ ਨੂੰ ਮੰਨੀਏ ਕਿ ਗੁਰੂ ਨਾਨਕ ਨੂੰ ਮੰਨੀਏ? ਤੁਹਾਡੇ ਸੰਤ ਜੀ ਨੂੰ ਮੰਨੀਏ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਮੰਨੀਏ? ਸਤਿਗੁਰ ਨੇ ਮੂਲ ਮੰਤਰ ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ ਲਿਖਿਆ। ਔਰ ਸੰਤ ਉਹ ਹੀ ਹੈ ਜੋ ਗੁਰੂ ਆਸ਼ੇ ਨੂੰ ਸਮਝੇ, ਸੰਤ ਉਹ ਹੀ ਹੈ ਜੋ ਗੁਰੂ ਨਾਨਕ ਦੇ ਆਸ਼ੇ ਨੂੰ ਸਮਝੇ, ਸੰਤ ਉਹ ਹੀ ਹੈ ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੀ ਮਰਿਆਦਾ ਨੂੰ ਸਮਝੇ। ਇੰਨੀ ਮੈਂ ਅਰਜ਼ ਕਰਦੇ ਇੱਥੇ ਤੇ ਸਾਫ਼ ਲਿਖਿਆ ਹੈ, ਜਿੱਥੇ ਜਿੱਥੇ ਵੀ ਨਵਾਂ ਰਾਗ ਸ਼ੁਰੂ ਹੁੰਦਾ ਹੈ ਮੂਲ ਮੰਤਰ ਗੁਰਪ੍ਰਸਾਦ ਤੱਕ ਹੈ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ। ਖੈਰ ਹੁਣ ਮੁਖਤਸਰ ਮੈਂ ਅਰਜ਼ ਕਰਾਂ, ਅੱਗੇ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਪਹਿਲੀ ਬਾਣੀ ਹੈ ਇਸ ਦਾ ਨਾਮ ਹੈ ਜਪ। ਜਪ ਵੀ ਬਾਣੀ ਦਾ ਨਾਮ ਹੈ, ਇਹ ਵੀ ਮੈਂ ਅਰਜ਼ ਕਰਾਂ। ਜਪ ਅੱਗੋਂ ਸ਼ੁਰੂ ਹੁੰਦਾ ਹੈ, ਜਪਜੀ ਅੱਗੇ ਸ਼ੁਰੂ ਹੁੰਦੀ। ਜਿਵੇਂ ਗੌੜੀ ਸੁਖਮਨੀ ਮੱਲਾ ਪੰਜਵਾਂ, ਤਾਂ ਹੁਣ ਸੁਖਮਨੀ ਬਾਣੀ ਦਾ ਨਾਂ ਹੈ, ਅੱਗੋਂ ਸੁਖਮਨੀ ਸਾਹਿਬ ਚਲੇ ਗਏ। ਸ਼ਲੋਕ ਸਹਸਕ੍ਰਿਤੀ ਮੱਲਾ ਪੰਜਵਾਂ, ਹੁਣ ਇਹ ਸ਼ਲੋਕ ਸਹਸਕ੍ਰਿਤੀ ਬਾਣੀ ਦਾ ਨਾਮ ਹੈ, ਅੱਗੋਂ ਸੰਸਕ੍ਰਿਤੀ ਸ਼ਲੋਕ ਚੱਲਣਗੇ। ਇਸੇ ਤਰੀਕੇ ਨਾਲ ਚੌਬੋਲੇ ਮੱਲਾ ਪੰਜਵਾਂ, ਹੁਣ ਚੌਬੋਲੇ ਬਾਣੀ ਦਾ ਨਾਮ ਹੈ, ਅੱਗੇ ਚੌਬੋਲੇ ਚੱਲਣਗੇ, ਅੱਗੇ ਬਾਣੀ ਚੱਲੇਗੀ। ਜਪ ਬਾਣੀ ਦਾ ਨਾਮ ਹੈ, ਅੱਗੋਂ ਬਾਣੀ ਚੱਲੇਗੀ। ਐਨੇ ਮੈਂ ਅਰਜ਼ ਕਰਾਂ, ਜਪ ਬਾਣੀ ਦਾ ਨਾਮ ਹੈ। ਤੋ ਗੁਰੂ ਘਰ ਵਿੱਚ ਆਨੰਦ ਦੀ ਪ੍ਰਾਪਤੀ ਇੱਕ ਲਕਸ਼ ਹੈ, ਨਿਸ਼ਾਨਾ ਹੈ, ਇੱਥੇ ਤੱਕ ਪਹੁੰਚਣਾ ਹੈ। ਕਿਵੇਂ ਪਹੁੰਚੀਏ? ਪ੍ਰਥਮ ਜਪ। ਤੋ ਜਪ ਕਿਸ ਦਾ ਕਰਨਾ ਹੈ, ਜਪ ਕਦੋਂ ਕਰਨਾ ਹੈ, ਜਪ ਕਿਵੇਂ ਕਰਨਾ ਹੈ, ਇਹ ਤਿੰਨ ਗੱਲਾਂ ਜਪਜੀ ਸਾਹਿਬ ਦੇ ਚ ਨੇ, ਚੌਥੀ ਨਹੀਂ। ਮੈਂ ਨਹੀਂ ਅਰਜ਼ ਕਰਦਾ। ਜਪ ਕਿਸ ਦਾ ਕਰਨਾ ਹੈ, ਜਪ ਕਦੋਂ ਕਰਨਾ ਹੈ ਔਰ ਜਪ ਕਿਵੇਂ ਕਰਨਾ ਹੈ। ਜਪਜੀ ਸਾਹਿਬ ਦੇ ਚ ਇਹਨਾਂ ਤਿੰਨਾਂ ਗੱਲਾਂ ਨੂੰ ਖੁੱਲ੍ਹ ਕੇ ਖੋਲ ਕੇ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਬਿਆਨ ਕੀਤਾ। ਜਪ ਕਿਸ ਦਾ ਕਰਨਾ ਹੈ? ਆਦ ਸੱਚ, ਜੁਗਾਦ ਸੱਚ, ਹੈ ਵੀ ਸੱਚ, ਨਾਨਕ ਹੋਸੀ ਵੀ ਸੱਚ। ਇਹਦਾ ਜਪ ਕਰਨਾ ਹੈ, ਸੱਚ ਦਾ ਜਪ ਕਰਨਾ ਹੈ। ਪਰ ਕਦੋਂ ਕਰਨਾ ਹੈ? ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ, ਉਸ ਵਕਤ ਕਰਨਾ ਹੈ। ਏਕ ਨਾਮ ਜਗਦੀਸ਼, ਏ ਤਰਾਪਤ ਪੌੜੀਆਂ ਚੜੀਏ ਹੋਏ ਇਕੀਸ। ਸੱਚ ਤੱਕ ਪੌੜ ਪਹੁੰਚਣ ਦੀਆਂ ਇਹ ਪੌੜੀਆਂ ਨੇ, ਸੱਚਖੰਡ ਤੱਕ ਪਹੁੰਚਣ ਦੀਆਂ, ਸੱਚ ਤੱਕ ਪਹੁੰਚਣ ਦੀਆਂ ਇਹ ਪੌੜੀਆਂ ਨੇ ਕਿ ਜ਼ਬਾਨ ਵਾਹਿਗੁਰੂ ਵਾਹਿਗੁਰੂ ਉਚਾਰਨ ਕਰੇ, ਬਸ ਪੌੜੀ ਹੈ, ਇਹ ਚੜ੍ਹ ਰਹੀ ਹੈ ਸੁਰਤ।
ਤੇ ਤੁਸੀਂ ਆਖੋਗੇ ਤੇ ਸਾਰੇ ਹੀ ਕਰਦੇ ਨੇ, ਗੱਲ ਤੇ ਕੁਝ ਬਣਦੀ ਨਹੀਂ ਪਈ। ਤੇ ਮੈਂ ਫਿਰ ਅਰਜ਼ ਕਰਾਂ, ਜਦ ਰਸਨਾ ਵਾਹਿਗੁਰੂ ਵਾਹਿਗੁਰੂ ਆਖੇ ਤੇ ਕੰਨ ਸੁਣਨ, ਬਸ ਇਹੀ ਤਰੀਕਾ ਹੈ। ਕਿਸੇ ਤਸਵੀਰ ਵਿੱਚ ਧਿਆਨ ਜੋੜਨ ਦੀ ਬਿਲਕੁਲ ਲੋੜ ਨਹੀਂ। ਸਦੀਆਂ ਤੋਂ ਹਿੰਦੁਸਤਾਨ ਦਾ ਜਿਹੜਾ ਤੌਰ ਤਰੀਕਾ ਚੱਲਿਆ ਆ ਰਿਹਾ ਸੀ, ਇਹਦੇ ਨਾਲ ਗੁਰੂ ਨਾਨਕ ਨਹੀਂ ਸਹਿਮਤ ਹੋਏ। ਵਾਟ ਲੰਬੀ ਹੋ ਜਾਂਦੀ। ਕੰਨ ਸੁਣਨ, ਵਾਹਿਗੁਰੂ ਵਾਹਿਗੁਰੂ ਇੰਜ ਰਸਨਾ ਉਚਾਰਨ ਕਰੇ ਤੇ ਕੰਨ ਸੁਣਨ। ਤੇ ਹੁਣ ਤੁਸੀਂ ਅੰਮ੍ਰਿਤ ਵੇਲੇ ਘਰ ਬੈਠ ਕੇ ਕਰਕੇ ਵੇਖਣਾ, ਜ਼ਬਾਨ ਬੋਲੇ ਤੇ ਕੰਨ ਸੁਣਨ, ਇੱਕ ਮਿੰਟ ਵੀ ਨਹੀਂ ਕਰ ਸਕੋਗੇ। ਇੱਕ ਮਿੰਟ, ਇੱਕ ਮਿੰਟ ਵੀ। ਇਹਨੂੰ ਮੈਂ ਅਕਸਰ ਅਰਜ਼ ਕਰਦਾ ਹੁੰਦਾ, ਇੱਕ ਮਿੰਟ ਵੀ ਨਹੀਂ। ਤੇ ਉਸ ਵਕਤ ਪੜ੍ਹਨਾ ਤੁਸੀਂ ਕਿੰਨਾ ਕਰ ਸਕਦੇ ਹੋ? ਰਸਨਾ ਬੋਲਦੀ ਰਹੇਗੀ, ਕੰਨ ਸੁਣਨਗੇ ਨਹੀਂ। ਤੇ ਜਦ ਕੰਨਾਂ ਨੇ ਸੁਣਿਆ ਹੀ ਨਹੀਂ ਤੇ ਵਾਹਿਗੁਰੂ ਤੇ ਸ਼ਬਦ ਅੰਦਰ ਗਿਆ ਹੀ ਨਹੀਂ। ਤੇ ਜਦ ਸ਼ਬਦ ਅੰਦਰ ਗਿਆ ਹੀ ਨਹੀਂ ਤੇ ਰੂਹਾਨੀ ਬਲ ਕਿਸ ਤਰ੍ਹਾਂ ਬਣੇਗਾ? ਭੋਜਨ ਦੀ ਬੁਰਕੀ ਅੰਦਰ ਹੀ ਨਹੀਂ ਗਈ, ਰਸ ਕਿੱਥੋਂ ਬਣੇਗਾ? ਖੂਨ ਕਿੱਥੋਂ ਬਣੇਗਾ? ਸ਼ਬਦ ਅੰਦਰ ਹੀ ਨਹੀਂ ਗਿਆ, ਅਨਾਹਦ ਨਾਦ ਕਿੱਥੋਂ ਬਣੇ? ਆਨੰਦ ਕਿੱਥੋਂ ਬਣੇ? ਰਸ ਕਿੱਥੋਂ ਬਣੇ? ਤੋ ਸ਼ਬਦ ਕੰਨਾਂ ਦੇ ਰਾਹੀਂ ਅੰਦਰ ਜਾਏਗਾ, ਮੂੰਹ ਦੇ ਰਾਹੀਂ ਸ਼ਬਦ ਅੰਦਰ ਨਹੀਂ ਜਾਂਦਾ, ਕੋਈ ਰਸਤਾ ਹੀ ਨਹੀਂ ਹੈ। ਅੱਖਾਂ ਦੇ ਰਾਹੀਂ ਸ਼ਬਦ ਅੰਦਰ ਨਹੀਂ ਜਾਂਦਾ, ਕੋਈ ਰਸਤਾ ਹੀ ਨਹੀਂ ਹੈ। ਮੈਨੂੰ ਗੱਲ ਭੁੱਲਦੀ ਨਹੀਂ, ਜਦ ਇੱਕ ਸੱਜਣ ਨੇ ਇਸ ਢੰਗ ਦਾ ਦਾਅਵਾ ਕੀਤਾ, ਕੁਛ ਮਤ ਮਤਾਂਤਰ ਭਾਰਤ ਵਿੱਚ ਐਸੇ ਚੱਲਣ, ਕੰਨ ਦੇ ਵਿੱਚ ਮੰਤਰ ਫੂਕਦੇ ਨੇ ਗੁਪਤ ਰੂਪ ਵਿੱਚ। ਔਰ ਮੈਨੂੰ ਆਖਣ ਲੱਗਾ, Maskeen Ji, ਸਾਡੇ ਜਿਹੜੇ ਗੁਰੂ ਨੇ ਨਾ, ਉਹ ਤੇ ਕੰਨ ਦੇ ਵਿੱਚ ਮੰਤਰ ਦਿੰਦੇ ਨੇ। ਤੇ ਮੈਂ ਕਿਹਾ, ਜਗਤ ਦੇ ਵਿੱਚ ਕੋਈ ਐਸਾ ਵੀ ਗੁਰੂ ਤੂੰ ਵੇਖਿਆ ਜੋ ਨੱਕ ਦੇ ਵਿੱਚ ਮੰਤਰ ਦਿੰਦਾ ਹੋਵੇ, ਅੱਖਾਂ 'ਚ ਮੰਤਰ ਦਿੰਦਾ ਹੋਵੇ, ਮੂੰਹ ਦੇ ਵਿੱਚ ਮੰਤਰ ਦਿੰਦਾ ਹੋਵੇ? ਮੰਤਰ ਤੇ ਕੰਨ 'ਚ ਹੀ ਜਾਏਗਾ, ਔਰ ਕਿੱਥੇ ਜਾਏਗਾ? ਸ਼ਬਦ ਤੇ ਕੰਨਾਂ ਦੇ ਰਾਹੀਂ ਅੰਦਰ ਜਾਏਗਾ, ਹੋਰ ਕੋਈ ਤਰੀਕਾ ਹੀ ਨਹੀਂ ਹੈ, ਹੋਰ ਕੋਈ ਢੰਗ ਹੀ ਨਹੀਂ। ਵਾਹਿਗੁਰੂ ਵਾਹਿਗੁਰੂ ਰਸਨਾ ਬੋਲੇ ਤੇ ਕੰਨ ਸੁਣਨ। ਅਗਰ ਕੰਨ ਨਹੀਂ ਸੁਣ ਰਹੇ ਤਾਂ ਫਿਰ ਮੈਂ ਇਤਨੀ ਅਰਜ਼ ਕਰ ਦਿਆਂ, ਉਹ ਵਾਹਿਗੁਰੂ ਵਾਹਿਗੁਰੂ ਬਾਹਰ ਬੋਲਿਆ ਕਿ ਕੁਝ ਬਾਹਰ ਦੀ ਫਿਜ਼ਾ ਤੇ ਠੀਕ ਹੋ ਜਾਏਗੀ, ਇਹਦੇ ਅੰਦਰ ਦੀ ਨਹੀਂ ਠੀਕ ਹੋਏਗੀ, ਇਹਦੇ ਅੰਦਰ ਦੀ ਗੱਲ ਨਹੀਂ ਬਣੇਗੀ। ਇਹ ਉਸ ਨੂੰ ਸੁਣੇ ਤੇ ਅਗਰ ਪੰਜ ਮਿੰਟ ਵੀ ਚੌਕੜਾ ਮਾਰ ਕੇ ਇਸ ਤਰ੍ਹਾਂ ਰੋਜ਼ ਕਰ ਸਕੇ, ਪੰਜ ਮਿੰਟ, ਜ਼ਿੰਦਗੀ ਬਦਲਣੀ ਸ਼ੁਰੂ ਹੋਵੇਗੀ। ਭਜਨ ਜਪ ਇਹ ਕੰਨਾਂ ਦੇ ਰਾਹੀਂ ਅੰਦਰ ਜਾਂਦਾ। ਸ਼ਬਦ ਇਹ ਕੰਨਾਂ ਦਾ ਵਿਸ਼ਾ ਹੈ, ਇਹ ਮੂੰਹ ਦਾ, ਅੱਖਾਂ ਦਾ, ਨੱਕ ਦਾ ਵਿਸ਼ਾ ਹੀ ਨਹੀਂ ਹੈ। ਐਨੇ ਮੈਂ ਅਰਜ਼ ਕਰ ਰਿਹਾ। ਤੋ ਜਦ ਸ਼ਬਦ ਗੁਰੂ ਹੈ ਤੋ ਸ਼ਬਦ ਤੇ ਕੰਨਾਂ ਦੇ ਰਾਹੀਂ ਅੰਦਰ ਪ੍ਰਵੇਸ਼ ਕਰੇਗਾ, ਤੇ ਜਦ ਸ਼ਬਦ ਕੰਨਾਂ ਰਾਹੀਂ ਅੰਦਰ ਪ੍ਰਵੇਸ਼ ਕਰ ਗਿਆ ਤਾਂ ਗੁਰੂ ਅੰਦਰ ਚਲਾ ਗਿਆ, ਗੁਰੂ ਅੰਦਰ ਪ੍ਰਵੇਸ਼ ਕਰ ਗਿਆ। ਤੇ ਜਦ ਗੁਰੂ ਅੰਦਰ ਪ੍ਰਵੇਸ਼ ਕਰ ਗਿਆ ਤਾਂ ਪਰਮਾਤਮਾ ਵੀ ਕਰ ਗਿਆ। ਤੇ ਜਦ ਪ੍ਰਮਾਤਮਾ ਅੰਦਰ ਪ੍ਰਵੇਸ਼ ਕਰੇਗਾ ਤਾਂ ਆਨੰਦ ਬਣੇਗਾ। ਇੰਨੇ ਮੈਂ ਅਰਜ਼ ਕਰ ਦਿਆਂ, ਫਿਰ ਤੇ ਆਨੰਦ ਹੈ। ਤੋ ਪਹਿਲੀ ਬਾਣੀ ਜਪ ਹੈ, ਤੇ ਜਪ ਦੇ ਵਿੱਚ ਸਤਿਗੁਰੂ ਨੇ ਤਿੰਨ ਗੱਲਾਂ ਦੱਸੀਆਂ ਨੇ। ਜਪ ਕਿਸ ਦਾ ਕਰਨਾ ਹੈ, ਜਪ ਕਦੋਂ ਕਰਨਾ ਹੈ, ਜਪ ਕਿਵੇਂ ਕਰਨਾ ਹੈ।
ਫਿਰ ਜੋ ਜਪ ਕਰ ਲੈਂਦੇ ਨੇ, ਉਹਨਾਂ ਦੀ ਅਵਸਥਾ ਹੈ, ਸਤਿਗੁਰ ਨੇ ਦੱਸੀ ਅੱਗੇ ਚੱਲ ਕੇ ਜਪਜੀ ਸਾਹਿਬ ਦੇ ਵਿੱਚ। ਮੂਲ ਗੱਲਾਂ ਇਹ ਤਿੰਨ ਨੇ। ਜਪ ਕਿਸ ਦਾ ਕਰਨਾ ਹੈ? ਸੱਚ ਦਾ। ਜਪ ਕਦੋਂ ਕਰਨਾ ਹੈ? ਅੰਮ੍ਰਿਤ ਵੇਲੇ। ਜਪ ਕਿਵੇਂ ਕਰਨਾ ਹੈ? ਰਸਨਾ ਨਾਲ, ਜ਼ਬਾਨ ਨਾਲ ਜਪ ਕਰਨਾ ਹੈ। ਹੁਣ ਇਸ ਤਰ੍ਹਾਂ ਦਾ ਪੰਜ ਦਸ ਮਿੰਟ ਬੈਠ ਕੇ ਧਿਆਨ ਜੋੜਨਾ ਹੀ ਪਏਗਾ ਘਰ ਦੇ ਚ, ਵਰਨਾ ਨਹੀਂ ਗੱਲ ਬਣੇਗੀ। ਤੁਹਾਡੇ ਘਰ ਦੇ ਚ ਰਸੋਈ ਹੈ ਨਾ, ਹਰ ਇੱਕ ਦੇ ਘਰ ਦੇ ਚ ਭੋਜਨ ਬਣਾਉਣ ਦੀ ਥਾਂ ਹੈ, ਬੜੀ ਸੰਵਾਰ ਕੇ ਸ਼ਿੰਗਾਰ ਕੇ ਰੱਖੀ ਹੋਈ ਹੈ। ਹਰ ਘਰ ਦੇ ਚ ਦੋ ਚਾਰ ਫੁੱਟ ਜਗ੍ਹਾ ਐਸੀ ਚਾਹੀਦੀ ਜਿੱਥੇ ਬੈਠ ਕੇ ਭਜਨ ਕਰ ਸਕੀਏ। ਉਹ।